ਜੋ ਲੋਕ ਤੁਹਾਡੀ ਚੁੱਪ ਨਹੀਂ ਪੜ੍ਹ ਸਕਦੇ, ਤੁਹਾਡੇ ਨਾਲ ਰਿਸ਼ਤੇ ਕੀ ਨਿਭਾਉਣਗੇ? ਕਈ ਲੋਕ ਆਪਣੇ ਨਾਲ ਇੱਕ ਨਾਮ ਦੀ ਖਾਤਰ ਜੁੜੇ ਹੁੰਦੇ ਆ, ਇੱਕ ਨਾਮ ਦਾ ਰਿਸ਼ਤਾ ਹੁੰਦਾ। ਉਸ ਰਿਸ਼ਤੇ ਦੇ ਵਿੱਚ ਕੋਈ ਇੰਨੀ ਜਾਨ ਨਹੀਂ ਹੁੰਦੀ, ਪਰ ਆਪਾਂ ਨੂੰ ਪਤਾ ਹੁੰਦਾ, ਕਈ ਵਾਰੀ ਸ਼ੱਕ ਪੈਂਦੀ ਹੈ ਜਾਂ ਆਪਾਂ ਨੂੰ ਕਈ ਗੱਲਾਂ ਨੋਟ ਕੀਤੀਆਂ ਹੁੰਦੀਆਂ ਲੋਕਾਂ ਦੀਆਂ, ਆਪਣੀ ਨਿਗਾਹ ਦੇ ਵਿੱਚ ਹੁੰਦੇ ਆ, ਪਰ ਆਪਾਂ ਫਿਰ ਵੀ ਚੁੱਪ ਕਰਕੇ ਰਹਿੰਦੇ ਹਾਂ। ਕਈ ਵਾਰੀ ਜਿਹੜੀ ਚੁੱਪ ਹੁੰਦੀ ਆ ਉਹ ਫਾਇਦੇਮੰਦ ਹੁੰਦੀ ਆ ਅਤੇ ਕਈ ਵਾਰੀ ਜਿਹੜੀ ਚੁੱਪ ਹੁੰਦੀ ਆ ਉਹ ਬਹੁਤ ਭੈੜੀ ਅਤੇ ਬਹੁਤ ਬੁਰੀ ਹੁੰਦੀ ਆ। ਆਪਣਾ ਨੁਕਸਾਨ ਬਹੁਤ ਹੁੰਦਾ ਇੱਕ ਚੁੱਪ ਦੇ ਨਾਲ। ਕੁਝ ਚੁੱਪ ਦੇ ਨਾਲ ਜਿਹੜੇ ਰਿਸ਼ਤੇ ਨੇ ਉਹ ਬਚੇ ਰਹਿੰਦੇ ਆ ਅਤੇ ਕੁਛ ਰਿਸ਼ਤੇ ਨੇ ਜਿਹੜੇ ਉਹ ਖਰਾਬ ਹੋ ਜਾਂਦੇ ਆ। ਜਿੱਥੇ ਰਿਸ਼ਤੇ ਖਰਾਬ ਹੁੰਦੇ ਆ, ਉੱਥੇ ਆਪਾਂ ਚੁੱਪ ਤੋੜਦੇ ਹਾਂ ਅਤੇ ਉੱਥੇ ਆਪਾਂ ਸੱਚੇ ਹੁੰਦੇ ਹਾਂ। ਜਦੋਂ ਆਪਾਂ ਸੱਚੇ ਹੋਈਏ, ਫਿਰ ਜਿੰਨੇ ਮਰਜ਼ੀ ਰਿਸ਼ਤੇ ਖਰਾਬ ਹੋ ਜਾਣ, ਤੁਹਾਡਾ ਇੱਕ ਰੱਬ ਦੇ ਨਾਲ ਜਿਹੜਾ ਰਿਸ਼ਤਾ ਉਹ ਨਹੀਂ ਖਰਾਬ ਹੋਣਾ ਚਾਹੀਦਾ। ਚੁੱਪ ਰਹਿਣਾ ਇੱਕ ਕਲਾ ਹੁੰਦੀ ਆ। ਚੁੱਪ ਰਹਿਣ ਦੇ ਲਈ ਆਪਾਂ ਨੂੰ ਬਹੁਤ ਚੀਜ਼ਾਂ ਸਹਾਰਨੀਆਂ ਪੈਂਦੀਆਂ, ਬਹੁਤ ਚੀਜ਼ਾਂ ਕੰਟਰੋਲ ਕਰਨੀਆਂ ਪੈਂਦੀਆਂ, ਪਰ ਕਈ ਵਾਰੀ ਆਪਣੇ ਸਿਰ 'ਤੇ ਸਮਾਂ ਐਸਾ ਆ ਜਾਂਦਾ, ਆਪਾਂ ਚੁੱਪ ਨਹੀਂ ਕਰ ਪਾਉਂਦੇ, ਆਪਾਂ ਨੂੰ ਅਖੀਰ ਨੂੰ ਬੋਲਣਾ ਹੀ ਪੈਂਦਾ। ਜਿੱਥੇ ਬੰਦੇ ਦੀ, ਇਨਸਾਨ ਦੀ ਗਲਤੀ ਹੁੰਦੀ ਆ, ਆਪਾਂ ਨੂੰ ਉੱਥੇ ਜ਼ਰੂਰ ਬੋਲਣਾ ਚਾਹੀਦਾ। ਚੁੱਪ ਜਿਹੜੀ ਹੈਗੀ ਆ ਆਪਾਂ ਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਲੈ ਜਾਂਦੀ ਆ। ਕਈ ਇਨਸਾਨ ਆਪਾਂ ਨੂੰ ਪੁੱਛਦੇ ਨਹੀਂ ਵੀ ਤੂੰ ਚੁੱਪ ਕਿਉਂ ਆ। ਜਿਹੜੇ ਸੱਚੇ ਬੰਦੇ ਹੁੰਦੇ ਆ ਉਹ ਚੁੱਪ ਰਹਿੰਦੇ ਆ ਜ਼ਿਆਦਾਤਰ। ਵੈਸੇ ਤਾਂ ਬੋਲਦੇ ਨੇ, ਪਰ ਕੁਛ ਇਨਸਾਨ ਇੱਦਾਂ ਦੇ ਹੁੰਦੇ ਨੇ ਜਿਹੜੇ ਆਪਾਂ ਨੂੰ ਕਹਿੰਦੇ ਤੂੰ ਚੁੱਪ ਕਾਹਤੋਂ ਰਹਿੰਦਾ, ਤੂੰ ਕਿਉਂ ਚੁੱਪ ਰਹਿੰਦਾ, ਮੈਨੂੰ ਗੱਲ ਦੱਸ, ਕੀ ਗੱਲ ਹੋ ਗਈ ਜ਼ਿੰਦਗੀ 'ਚ। ਜਦੋਂ ਆਪਾਂ ਉਹਨਾਂ ਨੂੰ ਦੱਸਦੇ ਹਾਂ, ਫਿਰ ਆਪਾਂ ਨੂੰ ਜਿਹੜੀ ਸਹਾਇਤਾ ਮਿਲ ਸਕਦੀ ਹੈ ਕਿਸੇ ਦੇ ਨਾਲ ਗੱਲ ਕਰਨ ਦੇ ਨਾਲ। ਇਹ ਜਿਹੜੀਆਂ ਚੀਜ਼ਾਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਲੋਕਾਂ ਤੋਂ ਸਿੱਖਣੀਆਂ ਚਾਹੀਦੀਆਂ, ਆਪਣੇ ਯਾਰਾਂ ਦੋਸਤਾਂ ਤੋਂ ਸਿੱਖਣੀਆਂ ਚਾਹੀਦੀਆਂ। ਆਪਾਂ ਨੂੰ ਦੁਨੀਆ ਦੇ ਵਿੱਚੋਂ ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ। ਕਿਉਂ ਕਈ ਵਾਰੀ ਜਿਹੜੀ ਚੁੱਪ ਹੁੰਦੀ ਆ ਆਪਣਾ ਨੁਕਸਾਨ ਕਰਾ ਦਿੰਦੀ ਆ ਅਤੇ ਕਈ ਵਾਰੀ ਚੁੱਪ ਹੁੰਦੀ ਆ ਆਪਣਾ ਫਾਇਦਾ ਕਰਾ ਦਿੰਦੀ ਆ।